ਤੋਰ ਲਾ, ਤੋਰ ਲਾ, ਨਹੀਂ ਰੁਕ ਜਾਣਾ ਇਹਨੇ। ਹਾਂ, ਲਵਾਤੀ ਦੀਆਂ ਬ੍ਰੇਕਾਂ। ਕਿੰਨੇ ਕਿੱਲੇ ਕਰਦੇ ਜੀ ਬਰਸੀਨ ਦੇ?
18-20, 20 ਕਿੱਲੇ।
18-20 ਕਿੱਲੇ ਬਰਸੀਨ ਦੇ। ਇਹ ਤੁਹਾਡਾ ਪੱਕਾ ਕਰਿਆ ਵਾ ਹੁੰਦਾ ਜਾਂ ਕਿਵੇਂ ਵੀ ਰੋਜ਼ ਦੀ ਰੋਜ਼ ਨਾ ਮੰਡੀ ਜਾਈ ਜਾਣਾ? ਫਾਇਦਾ ਕਣਕ ਨਾਲੋਂ, ਹਨਾ? ਫਿਰ ਬੀਜ ਵੀ ਵਧੀਆ ਵਿਕ ਜਾਂਦਾ।
ਉਰੀ ਵਿਕ ਜਾਂਦਾ, ਆਪੇ ਆਨੇ ਦਲਾ ਉਹ।
ਕਿਹੜਾ ਇਹ ਵੈਰਾਈਟੀ ਹਾੜੂ ਆ, ਕਿਹੜੀ ਹੈ?
ਨਾ, ਨਾ, ਇਹ ਅੰਮ੍ਰਿਤਸਰੀ ਹੈ।
ਅੱਛਾ, ਅੰਮ੍ਰਿਤਸਰੀ ਆ। ਆਹ ਚੜ੍ਹਾਈ ਆ ਖਤਰਨਾਕ ਬਸ। ਉਹ ਤੁਹਾਡਾ ਭਲਾ ਜੀ। ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ ਮਿੱਤਰੋ, ਪਿੱਛੇ ਆ ਗਈ ਮਸ਼ੀਨ ਇੱਕ ਬਰਸੀਨ ਵੱਢਣ ਵਾਲੀ, ਸੋ ਚਾਹ ਪੀ ਰਹੇ ਆ ਤੇ ਬਾਕੀ ਪੂਰਾ ਵਲੌਗ ਅੱਜ ਦੇਖਿਓ, ਬੜਾ ਘੈਂਟ ਹੋਣੇ ਵਾਲਾ, ਇੰਟਰਸਟਿੰਗ ਪੂਰਾ। ਇਹ ਨਾ ਖੇੜੇ ਪਿੰਡ 'ਚ ਖੜਾ, ਉਹ ਪਿੱਛੇ ਲੇਜ਼ਰ ਕਰਾਹ ਹਨਾ, ਲੇਜ਼ਰ ਕਰਾਹ ਫੇਰਿਆ ਤਾਂ ਮੈਂ। ਇਹ ਬਰਸੀਨ ਬਹੁਤ ਕਰਦੇ ਆ ਵੀਰ ਹੋਣੀ। ਸੋ ਅੱਜ ਆਪਾਂ ਸਾਰੀ ਜਾਣਕਾਰੀ ਦਿੰਦੇ ਆ ਵੀ ਇਹਨਾਂ ਨੇ ਮਤਲਬ ਕਣਕ ਤੋਂ ਹਟਵਾਂ ਕੰਮ ਕਿਉਂ ਕਰਿਆ। ਇਹ ਸਾਰਾ ਚੰਡੀਗੜ੍ਹ ਵੇਚਦੇ ਆ, ਮੋਹਾਲੀ ਵੇਚਦੇ ਆ, ਉਹ ਸਾਰਾ ਆਪਾਂ ਪੁੱਛਦੇ ਆ ਹੁਣ। ਸੋ ਕਰਦੇ ਜੀ ਵਲੌਗ ਸ਼ੁਰੂ, ਇੱਕ ਵਾਰ ਮਸ਼ੀਨ ਚੱਲਣ ਦਿੰਦੇ ਹਨਾ, ਬਾਕੀ ਦਿਖਾਉਂਦੇ ਅੱਜ ਦੀ ਸਾਰੀ ਰੂਟੀਨ ਵਰਕ ਕਿਵੇਂ ਚੱਲਦਾ। ਵਾਹ ਜੀ ਵਾਹ, ਵਾਹ ਜੀ ਵਾਹ। ਹੋਰ ਸੁਣਾਓ, ਠੀਕ ਠਾਕ ਹੋ ਜੀ? ਮੈਂ ਕਿਹਾ ਚੱਲ ਅੱਜ ਦਿਖਾਈਏ ਵੀ ਹਨਾ ਬਰਸੀਨ ਕਿੰਨੇ, ਮੈਂ ਕਹਿੰਦਾ ਤੁਹਾਨੂੰ 2-3 ਸਾਲ ਹੋ ਗਏ ਨਾ ਬਰਸੀਨ ਦਾ ਕੰਮ ਕਰਦੇ ਨੂੰ ਇਹ।
ਮੈਂ ਕਹਿੰਦਾ ਸਾਨੂੰ ਹੋ ਗਏ 4-5 ਸਾਲ ਹੋ ਗਏ।
ਕਿ ਵੱਧ ਹੋ ਗਏ? 5 ਸਾਲ ਹੋ ਗਏ। ਤੁਸੀਂ ਫਿਰ ਬੀਜ ਵੀ ਰੱਖਦੇ ਆ ਬਾਅਦ ਚ?
ਬਸ ਆਹੀ ਵਾਢ ਵੱਢ ਕੇ ਬੀਜ।
ਫਿਰ ਬੀਜ ਤਿਆਰ ਕਰ ਲੈਣਾ। ਕਿੰਨੀਆਂ ਵਾਢਾਂ ਲੈ ਲੈਂਦੇ ਆ?
ਪਿਛਲੇ ਸਾਲ ਅਸੀਂ ਨੇ ਦੋ ਲੈ ਲਈਆਂ। ਐਤਕੀਂ ਅਸੀਂ ਇੱਕੇ ਲਈ ਹੈ।
ਕਿੰਨੇ ਕਿੱਲੇ ਕਰਦੇ ਜੀ ਬਰਸੀਨ ਦੇ?
18-20, 20 ਕਿੱਲੇ।
18-20 ਕਿੱਲੇ ਬਰਸੀਨ ਦੇ। ਇਹ ਤੁਹਾਡਾ ਪੱਕਾ ਕਰਿਆ ਵਾ ਹੁੰਦਾ ਜਾਂ ਕਿਵੇਂ ਵੀ ਰੋਜ਼ ਦੀ ਰੋਜ਼ ਨਾ ਮੰਡੀ ਜਾਈ ਜਾਣਾ? ਫਾਇਦਾ ਕਣਕ ਨਾਲੋਂ, ਹਨਾ? ਫਿਰ ਬੀਜ ਵੀ ਵਧੀਆ ਵਿਕ ਜਾਂਦਾ।
ਉਰੀ ਵਿਕ ਜਾਂਦਾ, ਆਪੇ ਆਨੇ ਦਲਾ ਉਹ।
ਕਿਹੜਾ ਇਹ ਵੈਰਾਈਟੀ ਹਾੜੂ ਆ, ਕਿਹੜੀ ਹੈ?
ਨਾ, ਨਾ, ਇਹ ਅੰਮ੍ਰਿਤਸਰੀ ਹੈ।
ਅੱਛਾ, ਅੰਮ੍ਰਿਤਸਰੀ ਆ। ਹੁਣ ਕਿੰਨੀਆਂ ਵਾਢਾਂ ਕਰਕੇ ਸੱਚ ਇਹ?
ਹੁਣ ਤਾਂ ਇੱਕੇ ਵਾਢ ਕਰੀ ਹੈ ਐਤਕੀਂ।
ਅੱਛਾ, ਐਤਕੀਂ ਇੱਕੇ ਕਰੀ। ਪਰ ਦੋ ਕਰਨੇ ਦੀਆਂ। ਬਸ ਤੁਸੀਂ ਨੇ ਮਤਲਬ ਪਹਿਲੀ ਵਾਢ ਕਰਕੇ ਦੂਈ ਆ ਹੁਣ?
ਨਾ, ਨਾ, ਪਹਿਲੀ ਉਹ।
ਅੱਛਾ, ਪਹਿਲੀ ਵਾ। ਵਿੱਚ ਸਰੋਂ ਸਰੋਂ ਨਹੀਂ ਕਰ ਉਹ ਹਨਾ?
ਨਾ, ਸਰੋਂ ਵਾਲੀ ਫਿਰ ਵਿਕਦੀ ਨਹੀਂ ਨਾ।
ਅੱਛਾ ਸਰ।
ਸਰੋਂ ਵਾਲੀ ਤਾਂ ਥੋੜੇ ਚਿਰ ਵਿਕਦੀ ਆ, ਸਭਾ ਤੇ ਪਹਿਲਾਂ ਪਹਿਲਾਂ।
ਪਹਿਲਾਂ ਪਹਿਲਾਂ।
ਹਾਂ।
ਕਿੰਨੇ ਬੰਦੇ ਆ ਫਿਰ ਨਾਲ ਹੁਣ?
ਬੰਦੇ ਹੈਗੇ ਅੱਠ ਨੌ।
ਆ ਬਾਪੂ ਵੀ ਪੂਰਾ ਜ਼ੋਰ ਮਾਰਦਾ ਹੈ ਚੰਗਾ। ਠੀਕ ਹੈ, ਠੀਕ ਹੈ, ਠੀਕ ਹੈ। ਇੱਕ ਟਰਾਲੀ ਭਰ ਲੈਂਦੇ ਆ ਰੋਜ਼ ਕਿ ਵੱਧ? ਅੱਛਾ, ਦੋ ਭਰ ਲੈਣੀ ਹੈ। ਹੁਣ ਕਿ ਸਮਝ ਲਓ 11:30, 12 ਵੱਜ ਗਏ ਹਨਾ।
12, 1 ਵਜੇ ਬਸ ਹੋ ਗਈ ਹੁਣ।
ਹੁਣ ਤੇ ਚੱਲ ਪੈਣਾ ਪ੍ਰੋਜੈਕਟ ਪਰਾਲੀ ਦੀਆਂ ਪੁੱਲੀਆਂ ਬੰਨ੍ਹ ਬੰਨ੍ਹ ਕੇ।
ਹਾਂ, ਪਹਿਲਾਂ ਤਾਂ ਖੁੱਲ੍ਹੀ ਲੈ ਕੇ ਜਾਂਦੇ ਤੇ।
ਹਾਂਜੀ।
ਚੰਡੀਗੜ੍ਹ ਨੂੰ।
ਠੀਕ ਹੈ।
ਭਾਰਾਂ ਵਾਲੀ ਮੰਗਦੇ ਨਾ ਚੰਡੀਗੜ੍ਹ।
ਠੀਕ ਹੈ, ਭਾਰਾਂ ਵਾਲੀ।
ਹਾਂ, ਇੱਧਰ ਰਾਜਪੁਰੇ ਖੁੱਲ੍ਹੀ ਉਹ।
ਰਾਜਪੁਰੇ ਖੁੱਲ੍ਹਾ। ਆ ਇਹਦਾ ਜੈਕ ਵੀ ਚੱਕ ਹੋ ਜਾਂਦਾ ਹੋਣਾ, ਜਿਵੇਂ ਜੈਕ ਚੱਕਣਾ। ਹਨਾ, ਵੀ ਜਿਵੇਂ ਉਹ ਠੀਕ ਹੈ। ਕਿੰਨਾ ਕਿੰਨਾ ਵੱਢ ਹੋ ਜਾਂਦਾ ਏਰੀਆ ਰੋਜ਼? ਕਿੱਲਾ ਕਿੱਲਾ ਕੁ ਵੱਧ?
ਕਿੱਲੇ ਤੇ ਘੱਟ ਵੱਢ ਹੁੰਦਾ ਥੋੜ੍ਹਾ।
ਅੱਛਾ, ਕਿੱਲੇ ਤੋਂ ਘੱਟ ਵੱਢ ਹੁੰਦਾ।
ਮਤਲਬ ਉਹਦੇ ਮੁਤਾਬਕ ਵੱਢਦੇ ਆ ਨਾ ਵੀ ਜਿੰਨੀ ਕੁ ਆਪਾਂ ਨੇ ਲੈ ਕੇ ਜਾਣੀ ਆ, 60-70 ਕੁਆਂਟਲ ਵੱਢ ਦਿੰਦੇ ਆ।
ਠੀਕ ਹੈ। ਊਂ ਰੇਟ ਰੂਟ ਕੀ ਲੱਗੀ ਜਾਂਦੀ ਹੈ ਹਲੇ ਇਹ?
ਬਸ 200 ਦੇ ਕਰੀਬ ਲੱਗੀ ਜਾਂਦੀ ਹੈ।
ਜਵੀ ਦਾ ਨਹੀਂ ਫਾਇਦਾ?
ਜਵੀ ਦਾ ਫਿਰ ਆਇਆ, ਜਵੀ ਦਾ ਫਿਰ ਬੀਜ ਨਹੀਂ ਪੈਣਾ, ਫਿਰ ਬਾਅਦ ਚ ਕਿਆ ਬੀਜੂਗਾ, ਜਾਂ ਤਾਂ ਫਿਰ ਮੱਕੀ ਬੀਜੂਗੇ।
ਆ ਫਿਰ ਜਾਂ ਤਾਂ ਫਿਰ ਮੱਕੀ ਬੀਜਣੀ ਪੈਣੀ ਹੈ ਨਾ।
ਮੱਕੀ ਬੀਜ।
ਸਮਝ ਲਓ ਬਾੜ ਉਹਨੇ ਬੀਜ ਕੇ ਦੇਣੀ ਹੈ।
ਹਾਂ।
ਉਹਦੇ ਵਾਸਤੇ ਵੱਧ ਖੜਨਾ ਪੈਣਾ। ਬਰਸੀਨ ਦਾ ਐ ਚਲੋ ਚੱਲ ਇਹਦਾ ਬੀਜ ਵੀ ਮੁੜ ਕੇ ਤਿਆਰ ਹੋ ਜਾਣਾ।
ਹਾਂ, ਬੀਜ ਤਿਆਰ ਹੋ ਜਾਣਾ।
ਬੀਜ ਤਿਆਰ ਹੋ ਜਾਣਾ। ਹੁਣ ਚੱਲ ਰਹੀ ਹੈ ਚਾਹ ਪਾਣੀ। ਆਹ ਸੌਦਾ ਵਧੀਆ ਆਹ। ਇੱਕੇ ਕਟਰ ਵਾਲਾ ਕਿ ਅਲੱਗ ਹੋਰ ਵੀ ਹੈ?
ਨਾ, ਇੱਕੇ।
ਅੱਛਾ, ਇੱਕੇ ਹੈ। ਜਿਹੜੀ ਸਾਡੇ ਪਿੰਡ ਹੈ ਉਹ ਉਹਨਾਂ ਕੋਲ ਹੋਰ ਕੰਪਨੀ ਦੀ ਹੈ ਨਾ ਮੈਨੂੰ ਲੱਗਦਾ।
ਉਹ ਮੈਨੂੰ ਲੱਗਦੀ ਉਹਦੀ ਹੈ।
ਚਹਿਲ ਤੋਂ ਆਈ ਵੀ ਹੈ।
ਆ ਵੀ ਚਹਿਲ ਤੋਂ ਆਈ ਵੀ ਹੈ, ਉਹ ਦਸ਼ਮੇਸ਼ ਵਾਲਿਆਂ ਦੀ ਮੈਨੂੰ ਲੱਗਦੀ।
ਹਾਂ।
ਇਹ ਪਦਮ ਵਾਲਿਆਂ ਦੀ ਹੈ।
ਅੱਛਾ ਜੀ, ਹਾਂ, ਇਹ ਵੀ ਚਹਿਲ ਦੀ ਉਹ ਸੱਚ, ਇਹ ਵੀ।
ਹਾਂ, ਇਹ ਚਹਿਲ ਦੀ ਉਹ ਹੈ,
ਚਹਿਲ ਦੀ ਬਣਾਈਆਂ ਨੇ। ਕੰਮ ਸੁਖਾਲਾ ਕਰਤਾ ਹੈ ਨਾ ਇਹ ਚੀਜ਼ਾਂ ਨੇ।
ਹਾਂ।
ਦਾਤਾਂ ਵਾਲਾ ਖਹਿੜਾ ਹੀ ਛੁੱਟ ਗਿਆ ਸਮਝ ਲਓ।
ਦਾਤ ਨਾਲ ਵੀ ਇੰਨੇ ਕਿੰਨੇ ਕੁ ਵੱਢ ਲੂੰਗੇ?
ਨਹੀਂ ਵੱਢਣੇ।
ਕੱਲ੍ਹ 50 ਕੁਆਂਟਲ ਦੀ ਇੱਕ ਵੱਢੀ, 60 ਕੁਆਂਟਲ ਇੱਕ ਵੱਢੇ।
ਹਾਂ।
ਦੋ ਟਰਾਲੀਆਂ ਭਰੀਆਂ।
ਅੱਛਾ, ਕੱਲ੍ਹ ਦੋ ਭਰ ਲਏ ਗਏ।
ਹਾਂ।
ਕਿੰਨੇ ਕੁ ਦਾ ਤੁਹਾਡੇ ਹਿਸਾਬ ਨਾਲ ਐਵਰੇਜ ਵੀ ਕਿੱਲੇ ਦਾ ਕਿੰਨੇ ਕੁ ਹੋ ਜਾਂਦਾ?
ਕਿੱਲੇ ਦਾ ਹੋ ਜਾਂਦਾ 100 ਤੇ ਉੱਪਰ ਉੱਪਰ ਹੋ ਜਾਂਦਾ। ਜੇ ਤਕੜੀ ਹੈ ਜ਼ਿਆਦਾ, ਉਹ 100, 100, 125।
ਹਾਂ। ਜਾਣੀ ਇੱਕ ਕਿੱਲੇ ਦਾ ਕਿੰਨੇ ਕਿੰਨੇ ਦਾ ਮਤਲਬ ਬਰਸੀਨ ਹੋ ਜਾਂਦਾ ਇਹ? ਹੁਣ ਤੁਸੀਂ ਵੇਚ ਕੇ ਆਉਂਦੇ ਆ, ਮੁੜ ਕੇ ਬੀਜ ਵੀ ਤਿਆਰ ਹੋ ਜਾਣਾ, ਵੀ ਕਣਕ ਨਾਲ ਤੇ PROFIT ਕਿੰਨਾ ਕੁ ਇਹਦਾ?
ਕਣਕ ਨਾਲੋਂ ਤਾਂ ਵਾਧੂ ਹੈ।
ਠੀਕ ਹੈ ਜੀ।
ਹਾਂ।
ਨਾਲੇ ਆਹ ਦਿਨਾਂ 'ਚ ਪੈਸੇ ਦੀ ਨਹੀਂ ਤੰਗੀ ਹੁੰਦੀ ਕੋਈ।
ਹਾਂ।
ਨਗਦ ਚੱਲਦਾ ਕੰਮ?
ਨਗਦ,
ਨਗਦ ਨਗਦ। ਇਹ ਤੁਸੀਂ ਜਿਵੇਂ ਅੱਜ ਹੁਣ ਉਸ ਉਤਰੇ ਤੇ ਹੀ ਵੱਢਣਾ ਇਹ, ਬਹੁਤੀ ਸਾਜਰੇ ਦਾ ਤਾਂ ਕੋਈ ਉਹ ਨਹੀਂ।
ਨਾ, ਜੇ ਤਾਂ ਧੁੱਪਾਂ ਨਾ ਹੋਵੇ ਫਿਰ ਤਾਂ ਜੇ ਸਾਜਰੇ ਵੱਢ ਲਾ।
ਅੱਛਾ, ਸਾਜਰੇ ਵੱਢ ਲਾ, ਗਰਮੈਸ਼ ਠਾਲ ਦਿੰਦਾ।
ਹੁਣ ਧੁੱਪਾਂ ਹੋ ਗਈ, ਪਰ ਤਾਂ ਮੌਸਮ ਠੰਡਾ ਰਿਹਾ, ਪਰ ਤਾਂ ਅਸੀਂ ਸਵੇਰੇ 6 ਵਜੇ ਉਹ ਲੱਗ ਜਾਂਦੇ ਤੇ ਵੱਢਣ।
ਫਿਰ ਜਿਹੜਾ ਤੁਸੀਂ ਬੀਜ ਬੂਜ ਕੱਢਦੇ ਆ, ਕੰਬਾਈਨ ਨਾਲ ਕੱਢਦੇ ਆ ਕਿ ਕਿਵੇਂ?
ਕੰਬਾਈਨ ਨਾਲੇ।
ਅੱਛਾ, ਉਹ ਕੰਬਾਈਨ ਨਾਲ ਵੱਢ ਲੈਣਾ, ਚਾਹੇ ਤੂੜੀ ਵਾਲੀ ਫੇਰ ਲਓ, ਚਾਹੇ ਕੰਬਾਈਨ ਫੇਰ ਲਓ।
ਨਾ ਨਾ, ਤੂੜੀ ਵਾਲੀ ਨਹੀਂ, ਕੰਬਾਈਨ ਨੇ ਫੇਰੂਗੀ।
ਅੱਛਾ, ਕੰਬਾਈਨ ਫੇਰੂਗੀ।
ਤੂੜੀ ਬਣਾ ਦੇਣੇ ਉਹਨੇ, ਫਿਰ ਝਾਰਨੇ ਝੂਰਨੇ ਸੈੱਟ ਕਰਨੇ ਪੈਂਦੇ ਆ ਨਾ।
ਆ ਫਿਰ ਉਹ ਹਾਂ, ਉਹ ਤਾਂ ਹੈ। ਆ ਫਿਰ ਪੱਖੇ ਦੀ ਹਵਾ ਜ਼ਿਆਦਾ ਹੁੰਦੀ ਹੈ, ਹਵਾ ਹੁਵਾ ਘੱਟ ਕਰਨੀ ਪੈਂਦੀ ਹੈ। ਨਾ ਨਾ, ਠੀਕ ਹੈ, ਵਧੀਆ ਗੱਲ ਹੈ ਜੀ, ਇਹ ਤਾਂ ਵਧੀਆ ਹੰਬਲਾ ਬਚ ਜਾਂਦਾ। ਕਦੋਂ ਕਦੋਂ ਕੁ ਕਰਨਾ ਸ਼ੁਰੂ ਕੰਮ?
ਬਸ ਤਿਆਰੀ ਹੈ।
ਬਸ ਚੱਕ ਦੋ ਫੱਟੇ ਫਿਰ, ਲਾ ਦੋ ਨੇਰੀਆਂ।
ਚਾਹ ਪੀ ਲਈਏ।
ਹਾਂ। ਠਕ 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 ਠਕ। ਆਹ ਲੋ ਭਾਈ, ਨਿਗਾਹ ਦੇਖੋ, ਲੈ ਲੱਗ ਗਿਆ ਇਹਦਾ ਵੀ ਕਟਰ ਮਾਰ ਵਾਲਾ ਲੀਵਰ। ਕਟਰ ਸੁੱਟਤਾ ਥੱਲੇ। ਲਓ, ਗੱਬੇ ਗੱਬੇ ਲਾਈਨ ਬਣਾਉਂਦੇ ਨੇ ਜਾਈ ਜਾਣਾ। ਦੇਖੋ ਐਵੇਂ। ਆਇਆ ਸੌਦਾ ਪਾਸ ਕਿ ਨਹੀਂ? ਅੱਛਾ, ਖੇਤ ਨਰਮ ਹੈ ਨਾ, ਬਲੇਡ ਬਲੂਡ ਘਸਦਾ ਥੱਲੇ। ਕੰਬਾਈਨ ਵਾਂਗ ਪੂਰੀ ਫਾਂਟ ਬਣਾਉਣੀ ਪੈਂਦੀ ਆ ਪਹਿਲਾਂ। ਕਿਆ ਡਾਊਨ ਜੀ ਰੇਸ ਦੇ ਵਿੱਚ ਇਹਨੇ ਕਿਆ ਤੇਲ ਖਾਣਾ।
ਕੋਈ ਗੋਲਾ ਨਹੀਂ ਲੱਗਦਾ, ਲੈਣ ਨਹੀਂ ਦੇਣ ਨਹੀਂ। ਹੈ ਨਾ ਘੈਂਟ ਚੀਜ਼। ਇਹ ਕਹਿੰਦੇ ਜੇ ਅਸੀਂ ਜਵੀ ਵੀ ਕਰ ਸਕਦੇ ਹਾਂ, ਸਾਡੇ ਕੋਲ ਆਪਸ਼ਨ ਹੈਗੀ ਆ, ਪਰ ਜਵੀ ਤੇ ਆਏਂ ਆ ਵੀ ਜਵੀ ਦੀ ਇੱਕ ਵਾਢ ਲੈ ਕੇ ਫਿਰ ਸਾਨੂੰ ਮੱਕੀ ਬੀਜਣੀ ਪੈਣੀ ਆ, ਉਹ ਵੀ ਠੀਕ ਆ ਕੰਮ, ਹੈਨਾ? ਜਿਵੇਂ ਮਤਲਬ ਮੱਕੀ ਆ ਜਿਹੜੀ, ਉਹ ਵੀ ਅਗੇਤੀ ਹੋ ਜੂਗੀ, ਕੋਈ ਜ਼ਿਆਦਾ ਲੇਟ ਨਹੀਂ ਹੁੰਦੀ। ਪਰ ਹੁਣ ਕਹਿੰਦੇ ਸਾਨੂੰ ਬਰਸੀਨ ਦਾ ਲੋਹ ਹੋ ਗਿਆ। ਹੁਣ ਜਿਵੇਂ ਆਲੂ ਵਾਲਿਆਂ ਨੂੰ ਆਲੂ ਦਾ ਹੋਇਆ ਵਾ, ਗੰਨੇ ਵਾਲਿਆਂ ਨੂੰ ਗੰਨੇ ਦਾ ਹੋਇਆ ਵਾ, ਉਵੇਂ ਹੀ ਬਰਸੀਨ ਦਾ ਚਸਕਾ ਪੈ ਗਿਆ। ਕਮਾਲ ਹੈ ਨਾ, ਦੇਖ ਲਓ। ਹਾਂ, ਤੂੰ ਦਾਤ ਵੀ, ਅੱਛਾ, ਡੋਲ ਡੂਲ ਵੱਢਣੀ ਹੋਣੀ। ਹਾਂ, ਹਾਂ। ਅੱਛਾ, ਅੱਛਾ, ਵੱਟ ਵੁੱਟ ਇਹਦੇ ਨਾਲ ਵੱਢ ਲੈਂਦੇ ਆ ਫਿਰ, ਹਨਾ? ਠੀਕ ਹੈ, ਠੀਕ ਹੈ। ਬਾ ਭਾਰ ਪਾਉਂਦੇ ਪਾਉਂਦੇ ਥੱਕ ਜਾਂਦੇ ਹੋਣੇ ਜੀ ਪਿੱਛੇ। ਇਹ ਤੁਸੀਂ ਫਿਰ ਕਿਵੇਂ ਹੱਥਾਂ ਨਾਲ ਚੱਕ ਕੇ, ਪੰਜੀ ਪੁੰਜੀਆਂ ਵੀ ਰੱਖੀਆਂ ਵੇ ਤੰਗਲੀਆਂ ਕੋਈ?
10 ਬੰਦਿਆਂ ਦਾ ਕੰਮ, ਮਤਲਬ 10 ਬੰਦੇ ਮਸ਼ੀਨ ਦੇ ਨਾਲ ਰਹਿੰਦੇ ਆ। ਹਾਂ। ਤਾਂ ਵੀ ਹੱਥੇ ਕੰਮ ਪੂਰਾ ਨਹੀਂ ਹੁੰਦਾ।
ਤਾਂ ਵੀ ਨਹੀਂ ਹੁੰਦਾ, ਉਹ ਵੱਢ ਕੇ ਖੜ ਜਾਂਦੀ ਹੋਣੀ।
ਵੱਢ ਕੇ ਖੜ ਜਾਂਦੇ, ਤੁਹਾਡੇ ਸਾਹਮਣੇ ਉਹ ਦੇਖ ਲਿਓ।
ਹਾਂ। ਨਾ, ਨਾ, ਵਧੀਆ, ਵਧੀਆ ਜੀ।
ਖੁੱਲ੍ਹੀ ਲੱਦਦੇ ਫੇਰ ਤਾਂ।
ਘੱਟੋ ਘੱਟ 20 ਬੰਦਿਆਂ ਦਾ ਕੰਮ ਕਰ ਲਿਆ। ਨਾ, ਨਾ, ਵਧੀਆ ਚੀਜ਼ ਹੈ, ਵਧੀਆ।
ਬਹੁਤ ਵਧੀਆ ਜੀ।
ਠੀਕ ਹੈ ਜੀ, ਚੱਲਦੇ ਹਾਂ ਹੁਣ ਆਪਾਂ ਆਪਣੇ ਵਾਲੇ ਕੰਮ ਦੇ ਲਈ ਹੋਈਏ ਹਵਾਲੇ। ਲਓ ਭਾਈ ਮਿੱਤਰੋ, ਆ ਗਏ। ਅੱਜ ਤਾਂ ਪਹਿਲਾਂ ਘਟਾਈ ਹਵਾ ਆਪਾਂ ਨੇ ਟਾਇਰਾਂ ਚੋਂ। ਟਾਇਰ 'ਚ ਹਵਾ ਹੋਈ ਵੀ ਤੀ ਘੱਟੋ ਘੱਟ 25-25, 28-28 ਪਾਉਂਡ ਹਵਾ ਹੋਈ ਵੀ ਤੀ। ਹੁਣ ਇਹਦੇ 'ਚ ਲਿਆ ਮੈਂ ਕਰਕੇ 18-20 ਕੁ ਦੇ ਗੇੜ 'ਚ, ਹੈਨਾ। ਸੋ ਪਰਾਂ ਨੂੰ ਨਿਮਾਣ ਆ, ਉਧਰ ਨੂੰ ਚੱਲ ਰਿਹਾ ਪ੍ਰੋਜੈਕਟ। ਵਿੱਚ ਨੂੰ ਸਾਡਾ ਪ੍ਰੋਗਰਾਮ ਹੋ ਗਿਆ ਤਾਂ ਪਹਿਲਾਂ ਆਹ ਟਰੈਕਟਰ ਦਾ ਵੀ ਲੈ ਵੀ ਚੱਕ ਦਈਏ, ਹੈਨਾ। ਪਹਿਲਾਂ ਪੂਰੀ 855 ਦੀ ਤਿਆਰੀ ਹੋ ਗਈ ਸਾਡੀ, ਪਰ ਨਹੀਂ ਯਾਰ, ਟਰੈਕਟਰ ਬੜਾ ਤਾਂ ਬੜਾ ਹੀ ਹੈ ਅਕਸਰ ਨੂੰ। ਉਹਨੇ 50 ਦਾ ਲੈ ਜਾਣਾ ਤੇ 57 HP ਤਾਂ 57 HP ਹੈ। ਅੜਦਾ ਬਹੁਤ ਹੈ ਇਹ 1100-1200 ਚੱਕਰਾਂ ਤੇ ਨਾ, ਬੜਾ ਸੋਹਣਾ ਮਤਲਬ ਕਰਾਹ ਭਰ ਕੇ ਆਟੋ ਲੈ ਗਿਆ ਲੱਗਣ ਤੇ। ਆਹ ਬਾਗਟ ਭਰੀ ਗਿਆ ਪੂਰੀ, ਪੂਰਾ ਅੜ ਕੇ ਚੱਲਦਾ। ਬੜਾ ਸੋਹਣਾ ਟਰੈਕਟਰ ਹੈ ਯਾਰ। ਇਹਨੂੰ ਲੋੜ ਲੱਗੀ ਵੀ ਹਾਂ ਵੀ ਹੁਣ ਲੈ ਵੀ ਮਾੜਾ ਮੋਟਾ ਸਾਨੂੰ ਲੱਗਦਾ ਫਰਕ ਵੀ ਟਰੈਕਟਰ ਬੜਾ ਲੈਣਾ ਪੈਣਾ, ਉਦੋਂ ਫਿਰ ਇਹਨੂੰ ਟਰਬੋ ਕਰਾ ਦੇਣੀ ਆਪਾਂ ਨੇ। ਸ਼ੌਂਕ ਪੂਰਾ ਕਰਨਾ ਜ਼ਰੂਰ ਸਾਲਾ। ਹਾਲੈਂਡ ਵਾਲਾ 3630 ਮਾਂਗ ਜਿਵੇਂ ਮਾਰਦੇ ਨਾ, ਟਰਬੋ ਲੱਗੀ ਵੀ ਇਹ ਵੀ ਪੂਰਾ ਅੱਗ ਬਣਦਾ ਟਰੈਕਟਰ। ਪਾਵਰ ਪਲੱਸ ਹੈ ਇਹ। ਸਾਲੇ 'ਚ ਜਾਨ ਹੈ ਤਾਂ ਬਹੁਤ ਆ, ਉੱਭੜਦਾ ਫਿਰ ਐਂ ਛਾਲਾਂ ਮਾਰਦਾ ਜਾਂਦਾ। ਹੁਣ ਵੀ ਇਹਨੇ ਟਾਇਰ ਘੁਮਾਈ ਜਾਂਦਾ, ਜਾਣੀ ਦੂਏ ਹਾਈ 'ਚ ਦੇਖ ਲਓ ਚੱਕਰ ਇਹਦੇ ਬਹੁਤ ਹੋ ਜਾਂਦੇ ਆ। ਵਧੀਆ ਚੱਲਦਾ ਐਨ 1100-1200 ਚੱਕਰਾਂ ਤੇ ਕਰਾ ਤੇ ਐਨ ਸੋਹਣੀ ਵਰਕਿੰਗ ਆ। ਸੋ ਆ ਦੇਖੋ, ਜਿਵੇਂ ਇੱਧਰਲੀ ਸਾਈਡ ਨਾ ਬੰਨਾ ਚਿਣਿਆ ਆ, ਇੱਧਰਲੀ ਸਾਈਡ ਆ ਨੀਵੀਂ ਆ ਸਾਰੀ, ਮਿੱਟੀ ਉੱਪਰੋਂ ਖਿੱਚ ਖਿੱਚ ਕੇ ਥੱਲੇ ਆਉਂਦੀ ਆ ਸਾਰੀ। ਡਾਕਰ ਜ਼ਮੀਨ ਆ, ਦੇਖੋ ਆਪਣੇ ਡਲੇ ਦਿਖਦੇ ਆ ਨਾ ਐਨ, ਪਰ ਭੁਰਦੀ ਆ ਪੂਰੀ ਐਨ, ਘੈਂਟ ਬਣ ਜਾਂਦੀ ਆ। ਪਲਾਉ ਪਲੂ ਵਾਲਾ ਸਿਸਟਮ ਚੱਲ ਸਕਦਾ ਆਪਣੇ, ਚਲਾਵਾਂਗੇ ਵੀ ਮਹਾਰਾਜ ਰੱਖੇ ਸੁੱਖ। ਉਹ ਚੱਲਦਾ ਸਾਹਮਣੇ ਬਰਸੀਨ ਵਾਲਾ ਪ੍ਰੋਜੈਕਟ। ਇੱਕ ਕਾਲ ਕੜਛੀਆਂ ਨੇ, ਉੱਲੂਆਂ ਨੇ ਬੜਾ ਦੁਖੀ ਕਰਿਆ ਵਾ ਸਾਲੇ, ਟਰਾਂਸਮੀਟਰ ਤੇ ਆ ਕੇ ਬੈਠੀ ਜਾਂਦੇ ਆ। ਲੜਾਉਂਦਾ ਮੈਂ ਤਾਂ ਦੁਖੀ ਹੋ ਗਿਆ ਕੱਲ੍ਹ ਦਾ।
ਲਓ ਭਾਈ ਮਿੱਤਰੋ, 5:30, 6 ਵਜੇ ਦਾ ਟਾਈਮ ਹੋ ਚੱਲਿਆ, ਲੇਜ਼ਰ ਖੜ੍ਹਾਤਾ ਆਪਾਂ ਨੇ ਤੇ ਇੱਧਰ ਬਰਸੀਨ ਦਾ ਵੀ ਦੱਬ ਲਗੇ ਕੰਮ। ਇੱਕ ਟਰੈਕਟਰ ਹੋਰ ਲਿਆਂਦਾ, ਹੁਣ ਟੋਚਨ ਪਾ ਕੇ ਨਿਕਲਣੇ ਆ ਬਾਹਰ। ਹਾਂਜੀ, ਹਾਂਜੀ। ਬਸ। ਪੈਸੇ ਬਥੇਰੇ ਆ, ਜਿੰਨੇ ਤੂੰ ਬਰਸੀਨ ਚ ਕਮਾ ਲੈਣੇ, ਇੰਨੇ ਮੈਂ ਕਮਾ ਲੈਣੇ ਆ।
ਅੱਧਾ ਅੱਧਾ ਹੋ ਜਾਣਾ ਆਪਣਾ।
ਹਾਂ, ਹਾਂ, ਅੱਧੋ ਅੱਧ ਪੱਕਾ।
ਨਾ ਵੀਰੇ, 1.5 ਲੱਖ ਬੰਦੇ।
ਆ ਦੇਖੋ, ਏਦਾਂ ਮਤਲਬ ਨਾ ਫਿਰ ਪਰਾਲੀ ਨਾਲ ਭਰੀਆਂ ਬੰਨ੍ਹ ਦਿੰਦੇ ਆ ਇਹਦੀਆਂ। ਜਿਵੇਂ ਆ ਲਾਈਨ ਲੱਗ ਕੇ ਗਈ, ਲਾਈਨ ਦੇ ਵਿੱਚੋਂ ਦੇਖੋ ਤੁਸੀਂ ਕਿੰਨੀ ਸੋਹਣੀ ਆ ਨਾ, ਕਿਵੇਂ ਭਰੀਆਂ ਬੰਨ੍ਹੀਆਂ ਜਾਣੀਆਂ ਇਹਦੀਆਂ। ਆਹ ਰਹਿ ਗਿਆ ਹੋਰ ਮਾਲ ਹਲੇ, ਕਹਿੰਦੇ ਆ ਵੀ ਲੱਦਣਾ। ਵੀ ਥੋੜ੍ਹਾ ਟਾਈਮ ਲੱਗ ਜਾਣਾ, ਆਪਾਂ ਇਹਨੇ ਲੇਜ਼ਰ ਕਰਾ ਤਾ, ਕਰਦੇ ਹਾਂ ਸਮਾਨ ਫਿੱਟ। ਬਸ ਲੱਗ ਜੂ ਅੱਧਾ ਘੰਟਾ ਹੋਰ।
ਹਾਂ, ਬਸ ਆਹੀ ਹੈ ਭਾਰਾ ਹੀ।
ਹਾਂ, ਇੰਨੇ ਮੈਂ ਉਹਨੂੰ ਇਕੱਠਾ ਕਰ ਲਵਾਂ ਤਾਮ ਜਾਮ ਜੇ ਨੂੰ। ਕਿੰਨਾ ਵਜਨ ਹੋਊਗਾ ਜੀ ਤੁਹਾਡੇ ਹਿਸਾਬ ਨਾਲ ਅੱਜ? ਅੱਛਾ ਜੀ, ਠੀਕ ਹੈ। ਨਰਮ ਹੈ ਨਾ ਖੇਤ ਥੋੜ੍ਹੇ ਜਿਹੇ, ਹੈ ਨਾ?
ਹਾਂ, ਫਿਰ ਆਏਂ ਨਾ ਸਲਿੱਪ ਮਾਰ ਕੇ ਨਾ।
ਉਹ ਸਾਲਾ ਓਸ ਜਿਹੀ ਕਰਕੇ ਸਲਿੱਪ ਵੱਜੀ।
ਫਿਰ ਬਰਸੀਨ ਪੱਟ ਦਿੰਦਾ ਸਲਿੱਪ ਮਾਰ ਕੇ।
ਆਹੋ, ਇਹ ਵੀ ਗੱਲ ਹੈ, ਇਹ ਵੀ ਗੱਲ ਹੈ, ਹਾਂ।
ਫੇਰ ਉਹ ਲੀਹ ਪਾ ਜਾਣੀ ਆ, ਫੇਰ ਆਏਂ ਨਾ ਬਈ ਦੋ ਨਾਲ ਚੱਲ ਆਇਆ।
ਦੋ ਨਾਲ ਸੌਖਾ ਹੈ, ਜਦ ਹੈਗੀ ਹੈ ਚੀਜ਼। ਉਹ ਪੁੱਤਰੀ ਬਚਾ ਕੇ ਤੈਂ ਡਰਾਈਵਰ ਮਰਾਉਣੀ ਤੀ ਸਿਰ 'ਚ, ਦੇਖ ਲੈ ਹੁਣ। ਬਚ ਗਿਆ, ਉਹ ਉੱਥੇ ਲਿੰਕਾਂ 'ਚ ਵੱਜਣਾ ਤਾ ਸਿਰ। ਲਓ ਜੀ, ਕਹਿੰਦੇ ਵੀ ਬਰਸੀਨ ਖਰਾਬ ਨਾ ਹੋਵੇ, ਵੀ ਟਰੈਕਟਰ ਪਾਉਣ ਦਾ ਹੀ ਫਾਇਦਾ ਹੈ। ਤੇ ਲੱਜਾਂ ਲੁੱਜਾਂ ਕੱਸ ਲੀਆਂ, ਹੁਣ ਲੱਗੇ ਆਂ ਕੱਢਣ ਹੁਣ। ਦੋ ਮੈਸੀ, ਇੱਕ ਹੈਗਾ 5900, ਦੂਆ ਕਿਹੜਾ ਮੈਸੀ ਆ ਇਹ? 5245। ਅੱਜ ਤਾਂ ਲੀਹ ਬਣ ਰਹੀ ਹੈ। ਤੋਰ ਲਾ, ਤੋਰ ਲਾ, ਨਹੀਂ ਰੁਕ ਜਾਣਾ ਇਹਨੇ। ਆਹ, ਲਵਾ ਤੀ ਦੀਆਂ ਬ੍ਰੇਕਾਂ।
ਠੀਕ ਹੈ, ਵੈਸੇ 52 45 ਵੀ ਹੱਡ ਲਵਾਉਣੇ ਆ ਟਰੈਕਟਰ। ਤੋਰਾ ਸੋਹਣਾ ਟਰੈਕਟਰ ਦਾ। ਟਾਇਰਾਂ ਦੀ ਚੱਕਰੀ ਬਣਾਈ ਪਈ ਆ, ਪੂਰੀ ਚੱਕਰੀ। ਆਹ ਚੜ੍ਹਾਈ ਆ ਖਤਰਨਾਕ ਬਸ ਹੁਣ। ਉਹ ਤੁਹਾਡਾ ਭਲਾ ਜੀ। ਤੀਏ 'ਚ ਰੱਖੋ ਜੀ, ਤੀਏ 'ਚ। ਰੇਤਾ ਹੋ ਗਿਆ ਨਾ, ਉਹ ਲਾਲ ਹੋ ਗਈ ਵੀ ਆ ਟਰਾਲੀ ਥੋੜ੍ਹੀ ਜਿਹੀ। ਚੜ੍ਹ ਗਏ, ਚੜ੍ਹ ਗਏ, ਚੜ੍ਹ ਗਏ, ਚੜ੍ਹ ਗਏ, ਚੜ੍ਹ ਗਏ, ਦੱਬ ਲੈ ਗਏ, ਦੱਬ ਲੈ ਗਏ। ਇਹ ਲੈ ਵੀ ਲੈ। ਟਰਾਲੀ ਗਈ ਦੱਬ। ਮੈਂ ਤਾਂ ਕਹਿੰਦਾ ਮੈਂ ਲੇਜ਼ਰ ਕੱਢ ਲੈਂਦੇ ਆਪਾਂ, ਵੀ ਪਾ ਲੈਂਦੇ ਆ ਮੂਹਰੇ ਨੂੰ। ਵੀਰ ਕਹਿੰਦਾ ਵੀ ਕੋਈ ਨਹੀਂ, ਘਰ ਤੋਂ ਆ ਰਿਹਾ ਟਰੈਕਟਰ ਦੂਜਾ, ਸੋ ਕੋਈ ਨਹੀਂ, ਜ਼ਿਆਦਾ ਨਹੀਂ ਹੈ, ਕੋਈ ਗੱਲ ਨਹੀਂ, ਮਾੜੀ ਜਿਹੀ ਟਰੈਕਟਰ ਨੂੰ ਸਹਾਰੇ ਦੀ ਲੋੜ ਆ ਵਾ ਟਰਾਲੀ ਨੂੰ। ਠੀਕ ਹੈ ਜੀ, ਬਾਕੀ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਅੱਜ ਲਈ। ਸੋ ਮਿਲਦੇ ਜੀ।